ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਕਿ ਪਾਣੀ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇੱਕ ਪਿੰਡ ਦੇ ਵਿੱਚ ਪਾਣੀ ਖਤਮ ਹੋ ਗਿਆ, ਪਰ ਉਹ ਪਿੰਡਾਂ ਵਾਲਿਆਂ ਨੂੰ ਘਰ ਛੱਡਣੇ ਪੈ ਗਏ। ਕਦੇ ਸੋਚ ਕੇ ਦੇਖੋ ਵੀ ਆਪਣਾ ਘਰ ਛੱਡਣਾ ਕਿੰਨਾ ਕੁ ਔਖਾ, ਜਿੱਥੇ ਬੰਦੇ ਨੇ ਸਾਰੀ ਜ਼ਿੰਦਗੀ ਲੰਘਾਈ ਹੁੰਦੀ ਆ ਬਚਪਨ ਤੋਂ ਲੈ ਕੇ, ਕਿੰਨਾ ਔਖਾ ਘਰ ਛੱਡਣਾ। ਇਹ ਹਜੇ ਤਾਂ ਪਤਾ ਨਹੀਂ ਲੱਗਣਾ, ਜਦੋਂ ਤੁਹਾਨੂੰ ਛੱਡਣਾ ਪਊਗਾ ਨਾ ਉਦੋਂ ਪਤਾ ਲੱਗੂ। ਪਾਣੀ ਧੜਾ ਧੜ ਪਾਣੀ ਰੋੜ੍ਹੀ ਜਾਂਦੇ ਹਾਂ ਅੱਖਾਂ ਬੰਦ ਕਰਕੇ, ਜੇ ਟੂਟੀ ਚੱਲਦੀ ਆ ਤਾਂ ਚੱਲੀ ਜਾਂਦੀ ਆ, ਆਪਾਂ ਕੀ ਲੈਣਾ, ਫਰੀ ਆਉਂਦਾ ਪਾਣੀ। ਥੋੜ੍ਹਾ ਜਿਹਾ ਸੁਧਰ ਜਾਓ। ਮੈਂ ਵੀ ਵਿੱਚੇ ਹੀ ਹਾਂ, ਮੈਂ ਵੀ ਵਿੱਚੇ ਹੀ ਹਾਂ, ਪਰ ਇੱਦਾਂ ਮਿੱਤਰੋ ਗੱਡੀ ਚੱਲਣੀ ਨਹੀਂ ਹੈਗੀ। ਆਪਣੇ ਆਪ ਨੂੰ ਸੁਧਾਰਨਾ ਪੈਣਾ, ਨਹੀਂ ਤਾਂ ਨਹਿਰਾਂ ਵਾਲਾ ਪਾਣੀ ਪੀਣਾ ਪਊਗਾ ਅੰਤ 'ਚ। ਕੱਪੜੇ ਧੋਣ ਵੇਲੇ ਦਸ ਦਸ ਬਾਲਟੀਆਂ ਪਾਣੀ ਦੀਆਂ ਰੋੜ੍ਹ ਦਿੰਦੇ ਅੱਖਾਂ ਬੰਦ ਕਰਕੇ। ਭਾਂਡੇ ਮਾਂਜਣ ਲੱਗੇ ਪਾਣੀ ਦੀ ਟੂਟੀ ਛੱਡ ਲਈ, ਚਲੋ ਜੀ, ਉੱਧਰੋਂ ਗੱਲਾਂ ਮਾਰੀ ਚੱਲੋ ਫੋਨ 'ਤੇ, ਉੱਧਰੋਂ ਭਾਂਡੇ ਧੋਈ ਚੱਲੋ। ਇੱਦਾਂ ਨਹੀਂ ਗੱਡੀ ਚੱਲਣੀ। ਬਹੁਤ ਗੰਭੀਰ ਸਮੱਸਿਆ ਇਹ। ਕਈ ਜਗ੍ਹਾ 'ਤੇ ਤਾਂ ਦੋ ਸੌ ਤੱਕ, ਦੋ ਸੌ ਫੁੱਟ ਤੱਕ ਪਾਣੀ ਥੱਲੇ ਚਲਾ ਗਿਆ, ਜਿਹੜਾ ਕਿ ਦਸ ਵੀਹ ਫੁੱਟ 'ਤੇ ਕਿਸੇ ਟਾਈਮ ਪਾਣੀ ਆ ਜਾਂਦਾ ਹੁੰਦਾ ਸੀ। ਸੁਧਰ ਜਿਓ, ਹਜੇ ਵੀ ਚੰਗੇ ਰਹੋਗੇ। ਬੱਚਿਆਂ ਨੂੰ ਵੀ ਸਮਝਾਓ, ਆਪ ਵੀ ਸਮਝੋ। ਪੀਣ ਵਾਲਾ ਪਾਣੀ ਰੋੜ੍ਹ ਰਹੇ ਹਾਂ ਆਪਾਂ ਨਾਲੀਆਂ ਦੇ ਵਿੱਚ। ਜਿਹੜਾ ਪੀਣ ਵਾਲਾ ਪਾਣੀ ਰਾਹਗੀਰ ਜਿਹੜਾ ਹੁੰਦਾ ਨਾ, ਰਾਹਗੀਰ ਕੋਈ ਲੰਘਦਾ, ਜਦੋਂ ਆਲੇ ਦੁਆਲੇ ਕੋਈ ਪਾਣੀ ਨਹੀਂ ਹੁੰਦਾ, ਉਹ ਉਹਨੂੰ ਪੁੱਛ ਕੇ ਦੇਖੋ ਵੀ ਪਾਣੀ ਦੀ ਕੀਮਤ ਕੀ ਆ, ਜਦੋਂ ਦੂਰ ਦੂਰ ਤੱਕ ਕਿਤੇ ਪਾਣੀ ਦੀ ਇੱਕ ਘੁੱਟ ਨਹੀਂ ਲੱਭਦੀ। ਪਰ ਜਦੋਂ ਤੱਕ ਕਹਿੰਦੇ ਆ ਨਾ, ਜਦੋਂ ਤੱਕ ਸਿਰ 'ਤੇ ਪਵੇ ਨਾ, ਉਦੋਂ ਤੱਕ ਬੰਦੇ ਨੂੰ ਅਕਲ ਹੀ ਨਹੀਂ ਆਉਂਦੀ। ਸੋਚਣਾ ਪੈਣਾ ਥੋੜ੍ਹਾ ਜਿਹਾ। ਜ਼ਿਆਦੀਆਂ ਗੱਲਾਂ ਮੈਨੂੰ ਆਉਂਦੀਆਂ ਨਹੀਂ। ਜਿਹਨੇ ਸਮਝਣਾ ਉਹਨੇ ਦੋ ਬੋਲ ਹੀ ਸਮਝ ਜਾਣੇ ਆ, ਜਿਹਨੂੰ ਨਹੀਂ ਸਮਝਣਾ ਭਾਵੇਂ ਫਿਰ ਘੰਟੇ ਦੀ ਵੀਡੀਓ ਬਣਾ ਲਓ, ਭਾਵੇਂ ਚਾਰ ਘੰਟੇ ਦੀ ਬਣਾ ਲਓ, ਉਹਨੇ ਨਹੀਂ ਸਮਝਣਾ। ਬਹੁਤ ਬਹੁਤ ਧੰਨਵਾਦ, ਇੰਨਾ ਹੀ ਕਹਿਣਾ ਸੀ।